ਵਾਵਾ ਵਾਹੀ ਜਾਣੀਐ ਵਾ ਜਾਣੇ ਇਹ ਹੋਏ।
ਇਹ ਉਹ ਵਾਹ, ਇਹ ਵਾਹ ਉਹ ਹੈ ਜਿਹੜਾ ਸਾਡੇ ਐਸ ਦੁਨੀਆ 'ਚ ਨਹੀਂ ਹੈ, ਦੂਰ ਇੱਕ ਰੇਖਾ ਹੈ ਉਸ ਪਰਲੇ ਪਾਸੇ। ਵਾਹੀ ਜਾਣੀ, ਉਹਨੂੰ ਜਾਣੋ
ਵਾ ਜਾਣੇ ਇਹ ਹੋਏ।
ਜਿਹਨੂੰ ਜਾਣੇ ਤੇ ਇਹ ਹੋ ਜਾਂਦਾ। ਕੀ ਹੋ ਜਾਂਦਾ? ਉਹਨੂੰ ਜਾਣਨਾ ਚਾਹੀਦਾ ਹੈ ਜਿਹਦੇ ਜਾਣਨ ਨਾਲ ਇਹ ਹੋ ਜਾਂਦਾ। ਕੀ ਹੋ ਜਾਂਦਾ ਹੈ?
ਇਹ ਅਰ ਉਹ ਜਬ ਮਿਲੈ ਤਬ ਮਿਲਤ ਨ ਜਾਣੈ ਕੋਇ।
ਜਦ ਉਹਨੂੰ ਜਾਣ ਲਈਦਾ ਨਾ, ਫਿਰ ਇਹ ਔਰ ਉਹ ਦੋਵੇਂ ਮਿਲ ਜਾਂਦੇ ਨੇ ਜਾਣਦੀ ਸਾਰੇ, ਔਰ ਕਿਸੇ ਨੂੰ ਬਾਹਰ ਪਤਾ ਹੀ ਨਹੀਂ ਲੱਗਦਾ। ਇਹਦਾ ਮਤਲਬ ਹੈ ਜਾਣਨਾ ਹੀ ਦਰਸ਼ਨ ਹੈ, ਦਰਸ਼ਨ ਹੀ ਪਰਸਨ ਹੈ, ਪਰਸਨ ਹੀ ਸਰਸਣ ਹੈ, ਸਰਸਣ ਹੀ ਹਰਸਣ ਹੈ। ਚਾਰੇ ਕੰਮ ਇਕੱਠੇ ਹੀ ਹੋ ਜਾਂਦੇ। ਦਰਸ਼ਨ, ਪਰਸਨ, ਸਰਸਣ, ਹਰਸਣ, ਰੰਗ ਰੰਗੀ ਕਰਤਾਰੀ। ਜਦ ਬੁੱਧੀ ਇਹ ਜਾਣ ਲੈਂਦੀ ਹੈ ਆਪਣੇ ਇਹ ਵਿਸ਼ਨ ਨੂੰ, ਅੰਦਰਲੇ ਵਿਸ਼ਨ ਨੂੰ, ਮਨ ਬੁੱਧੀ ਦੋਏ ਉਹਦੇ ਵਿੱਚ ਲੀਨ ਹੋ ਜਾਂਦੇ ਨੇ, ਸਪਰਸ਼ ਕਰ ਲੈਂਦੇ ਨੇ। ਜਦ ਦਰਸ਼ਨ ਹੋ ਜਾਂਦਾ ਹੈ, ਉਹਦਾ ਸਪਰਸ਼ ਕਰਦੇ ਨੇ ਨਾ, ਚਰਨ ਛੂਹਦੇ ਨੇ ਨਾ, ਉਹਨੂੰ ਛੂਹਦੇ ਨੇ, ਸਪਰਸ਼ ਕਰਨਾ, ਛੂਹਣਾ, ਛੂਹਣ ਨਾਲ ਰਸ ਆ ਜਾਂਦਾ। ਛੂਹੀ ਦਾ ਉਹਨੂੰ ਹੈ ਜਿਹਦੇ ਨਾਲ ਪ੍ਰੇਮ ਹੋਵੇ। ਜਿਵੇਂ ਕੋਈ ਮੁੰਡਾ ਬਾਹਰੋਂ ਫੌਜ ਚੋਂ ਆਉਂਦਾ ਜਾਂ ਇੰਗਲੈਂਡ ਤੋਂ ਬਾਹਰੋਂ ਦੇਸ਼ ਚੋਂ ਆਉਂਦਾ, 5-4 ਸਾਲ ਬਾਅਦ ਆਉਂਦਾ, ਮਾਂ ਉਹਨੂੰ ਜੱਫੀ ਪਾਉਂਦੀ, ਉਹਨੂੰ ਰਸ ਆਉਂਦਾ ਉਹਦਾ ਨਾ। ਫਿਰ ਇਹ ਤਾਂ ਖਬਰਾਂ ਕਦੇ ਕੁ ਵਿਛੜੇ ਹੋਏ ਨੇ, ਉਹਦਾ ਸਾਲ 2 ਸਾਲ ਬਾਅਦ ਇਹ ਤਾਂ ਹੋ ਜਾਂਦਾ। ਇਹ ਤਾਂ ਪਤਾ ਨਹੀਂ ਕਿੰਨਾ ਚਿਰ ਦੇ ਵਿਛੜੇ ਹੋਏ ਨੇ, ਕਿੰਨੇ ਜਨਮਾਂ ਦੇ ਵਿਛੜੇ ਨੇ, ਦੱਸੇ ਨਹੀਂ ਸਕਦਾ ਕੋਈ ਕਿੰਨੇ ਕਰੋੜ ਸਾਲ ਹੋ ਗਏ। ਇੰਨਾ ਚਿਰ ਦੇ ਵਿਛੜੇ ਜਦ ਗਲੇ ਮਿਲਦੇ ਨੇ, ਫਿਰ ਜਿਹੜਾ ਰਸ ਆਉਂਦਾ ਉਹੀ ਜਾਣਦੇ ਨੇ ਜਿਹਨੂੰ ਆਉਂਦਾ। ਉਹ ਰਸ ਕਬੀਰ ਕਹਿੰਦਾ ਨਹੀਂ ਦੱਸਿਆ ਜਾ ਸਕਦਾ। ਚਰਨ ਕਮਲ ਕੀ ਮੌਜ ਕੋ
ਕਹੋ ਕੈਸੇ
ਕਹੋ ਕੈਸੋ ਅਨੁਮਾਨ, ਕਹਿਵੇ ਕੋ ਸੋਭਾ ਨਹੀਂ ਦੇਖਦੇ ਹੀ ਪਰਵਾਨ।
ਦੇਖਾ ਹੀ ਪਰਵਾਨ।
ਉਹਦਾ ਜਿਹੜਾ ਦੇਖ ਲੈਂਦਾ ਉਸ ਨੂੰ ਪਤਾ ਲੱਗਦਾ, ਰਸ ਜਿਹਨੂੰ ਆਉਂਦਾ ਉਸ ਨੂੰ ਪਤਾ।